ਸਾਡੇ ਨਾਲ ਜੁੜੇ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਪ੍ਰਧਾਨ ਤੇ ਸ਼੍ਰੋਮਣੀ Akali Dal ਦੇ ਵੱਡੇ ਆਗੂ Bibi Jagir Kaur ਜੀ। ਸੋ ਸਭ ਤੋਂ ਪਹਿਲਾਂ ਚੈਨਲ e-Mission Punjabi ਵੱਲੋਂ ਬੀਬੀ ਜੀ ਤੁਹਾਡਾ ਸਵਾਗਤ, welcome.
ਸਤਿ ਸ਼੍ਰੀ ਅਕਾਲ ਜੀ, ਮਿਹਰਬਾਨੀ।
ਬੀਬੀ ਜੀ, Sukhbir Singh Badal ਪ੍ਰਤੀ Akal Takht Sahib ਦੀ ਫਸੀਲ ਤੋਂ ਆਏ ਪਹਿਲੇ ਫੈਸਲੇ ਨੂੰ ਕਿਵੇਂ ਦੇਖਦੇ ਹੋ? ਇਹਦੇ ਵਿੱਚ ਪੰਜ ਸਿੰਘ ਸਾਹਿਬਾਨ ਵੱਲੋਂ Sukhbir Singh Badal ਨੂੰ ਅੱਜ ਤਨਖਾਹੀਆ ਕਰਾਰ ਦੇ ਦਿੱਤਾ ਗਿਆ ਜੀ।
ਦੇਖੋ, ਸਾਰੀ ਸੰਗਤ ਵੱਲੋਂ ਬੜੀਆਂ ਸ਼ਿਕਾਇਤਾਂ ਆ ਰਹੀਆਂ ਸਨ ਜਿਹੜੀਆਂ, ਔਰ ਲੰਬੇ ਸਮੇਂ ਤੋਂ ਸਾਰੇ ਦੇ ਮਨਾਂ 'ਚ ਰੋਸ ਸੀਗੇ ਕਿ ਸਾਡੀ ਧਾਰਮਿਕ ਤੌਰ ਦੇ ਉੱਤੇ ਮਰਿਆਦਾ ਦਾ ਬਹੁਤ ਵੱਡਾ ਘਾਣ ਹੋਇਆ, ਨਾਲ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ, ਨਾਲ ਰਾਮ ਰਹੀਮ ਨੂੰ ਮਾਫ ਕਰਨ ਦੇ ਨਾਲ ਸਾਰੇ ਦੀਆਂ ਭਾਵਨਾਵਾਂ ਦਾ ਕਤਲ ਹੋਇਆ। ਸੋ ਇਹ ਗੱਲਾਂ ਜਿਹੜੀਆਂ ਸਨ ਉਹ ਸਾਰੇ ਦੇ ਮਨ ਤੇ ਬੋਝ ਸੀ। ਇਸ ਕਰਕੇ ਅਸੀਂ ਇੱਕ ਵੱਖਰਾ ਗਰੁੱਪ ਬਣਾ ਕੇ ਅਸੀਂ ਉੱਥੇ ਪਹੁੰਚੇ ਸਾਂ ਕਿ ਅਸੀਂ ਲੰਬੇ ਸਮੇਂ ਤੋਂ ਕਹਿ ਰਹੇ ਹਾਂ ਕਿ ਸਿੱਖ ਕੌਮ ਤੋਂ ਮਾਫੀ ਮੰਗ ਲਈਏ ਤੇ ਮਾਫੀ ਮੰਗਣ ਦਾ ਇੱਕੋ ਜ਼ਰੀਆ ਹੁੰਦਾ ਸ਼੍ਰੀ Akal Takht Sahib ਤੇ ਜਾ ਕੇ ਪੇਸ਼ ਹੋਣਾ ਤੇ ਕੌਮ ਫਿਰ ਮਾਫ ਕਰ ਦਿੰਦੀ ਹੈ।
ਜੀ। ਜੀ।
ਅਸੀਂ ਫਿਰ ਜਦੋਂ ਉੱਥੇ ਪਹੁੰਚੇ, ਅਸੀਂ ਲੋਕਾਂ ਦੀ ਲੋਕਾਂ ਦੀ ਆਵਾਜ਼ ਨੂੰ ਇੱਕ ਫਰਿਆਦ ਦੇ ਰੂਪ ਵਿੱਚ ਉੱਥੇ ਦਿੱਤਾ। ਸਾਰੀ ਸੰਗਤ ਦੀ ਇਹ ਆਵਾਜ਼ ਹੈ, ਅਸੀਂ ਫਰਿਆਦ ਕਰਨ ਵਾਸਤੇ ਆਏ ਹਾਂ ਕਿ ਉਹਦੇ ਸਮੇਂ ਦੇ ਦੌਰਾਨ ਸਾਡੇ ਵੀ ਜਿੰਨੀ ਕੁ ਸ਼ਮੂਲੀਅਤ ਹੈ ਜਾਂ ਜਿੰਨਾ ਵੀ ਸਾਡੀ ਵਿੱਚ ਗਲਤੀ ਹੈ ਉਹ ਸਾਨੂੰ ਵੀ ਖਿਮਾ ਕੀਤੀ ਜਾਵੇ। ਜੇ ਉਹ ਨਹੀਂ ਆਉਂਦੇ, ਕਮ ਸੇ ਕਮ ਅਸੀਂ ਪੇਸ਼ ਹੋਏ ਹਾਂ ਕਿ ਸਾਡੇ ਕੋਲੋਂ, ਪਾਰਟੀ ਦੇ ਪ੍ਰਧਾਨ ਕੋਲੋਂ ਜਾਂ ਸਰਕਾਰ ਕੋਲੋਂ ਆਹ ਗਲਤੀਆਂ ਹੋਈਆਂ, ਜਿੰਨਾ ਸਾਡਾ ਬਣਦਾ ਹੋਵੇ ਉਹ ਸਾਨੂੰ ਵੀ ਸਜ਼ਾ ਸੁਣਾਈ ਜਾਵੇ।
ਜੀ।
ਇਸ ਕਰਕੇ ਸਾਡਾ ਬੋਝ ਲੱਥੇ। ਸੋ ਇਸ ਕਰਕੇ ਜੋ ਅੱਜ ਪੰਜ ਪ੍ਰਧਾਨੀ ਪ੍ਰਣਾਲੀ ਦੇ ਅਨੁਸਾਰ ਸਿੰਘ ਸਾਹਿਬਾਨਾਂ ਨੇ ਬੈਠ ਕੇ ਪੰਥਕ ਮਰਿਆਦਾ ਤੇ ਸਿੱਖ ਸਿਧਾਂਤ ਨੂੰ ਮੁੱਖ ਰੱਖਦਿਆਂ ਹੋਇਆਂ ਫੈਸਲਾ ਕੀਤਾ, ਸਾਰੀ ਸਿੱਖ ਕੌਮ ਨੂੰ ਮਨਜ਼ੂਰ ਕਰੇਗੀ।
ਹੂੰ। ਨਹੀਂ, ਕਹਿਣ ਦਾ ਭਾਵ ਕਿ ਤੁਸੀਂ ਇਸ ਫੈਸਲੇ ਜਿਹੜੇ ਪੰਥਕ ਮਰਿਆਦਾ ਜਾਂ ਪੰਥ ਸਿਧਾਂਤ ਦੀ ਰੋਸ਼ਨੀ ਦੇ ਵਿੱਚ ਹੋਇਆ ਮੰਨ ਰਹੇ ਹੋ, ਜਿਵੇਂ ਤੁਰਿਆ ਹੈ ਅੱਗੇ ਜੀ?
ਦੇਖੋ, ਪੰਥਕ ਰੋਸ਼ਨੀ ਵਿੱਚ ਇਸ ਤਰ੍ਹਾਂ ਹੀ ਕਰਨਾ ਪਏਗਾ। ਤਨਖਾਹੀਆ ਕਰਾਰ ਦਾ ਮਤਲਬ ਹੈ ਕਿ ਉਹ ਦੋਸ਼ੀ ਪਾਇਆ ਗਿਆ।
ਹਾਂਜੀ।
ਹੁਣ ਦੋਸ਼ੀ ਦੀ ਅੱਗੋਂ ਸਜ਼ਾ ਜਿਹੜੀ ਹੈ, ਜਦੋਂ ਅਸੀਂ ਪੇਸ਼ ਹੋਵਾਂਗੇ, ਅਸੀਂ ਜਵਾਬ ਦੇਵਾਂਗੇ, ਉਸ ਵੇਲੇ ਦੱਸਿਆ ਜਾਏਗਾ। ਜਿਸ ਤਰ੍ਹਾਂ ਮੰਨ ਲਓ ਕਿ ਜਿਹੜੇ ਨਾਲ ਸੀਗੇ ਉਹ ਅੱਗੇ ਉਹਨਾਂ ਦੇ ਨਾਲ ਸ਼ਾਮਲ ਕਿਹੜੇ ਸੀਗੇ ਕੰਮ ਕਰਨ 'ਚ, ਉਹਨਾਂ ਨੂੰ ਆਪਣੀ ਸਜ਼ਾ ਲੱਗੇਗੀ।
ਓਕੇ ਜੀ। ਹੂੰ।
ਜਿਹੜੇ ਕੋਈ ਦੂਜੇ ਨਾਲ ਐਮ ਐਲ ਏ ਸੀ, ਵੈਸੇ ਪਾਰਟੀ ਡਿਸਪਲਿਨ 'ਚ ਬੈਠੇ ਸੀਗੇ, ਉਹਨੂੰ ਉਸ ਹਿਸਾਬ ਦੀ ਸੇਵਾ ਸੁਣਾਈ ਜਾਏਗੀ।
ਹੂੰ।
ਇਸ ਤਰੀਕੇ ਦੀ ਗੱਲ ਹੁੰਦੀ।
ਹੂੰ ਹੂੰ ਜਿਵੇਂ ਕਿਹਾ ਕਿ ਦੋ ਹਜ਼ਾਰ ਸੱਤ ਤੋਂ ਦੋ ਹਜ਼ਾਰ ਸਤਾਰਾਂ ਤੱਕ ਜਿੰਨੇ ਸਿੱਖ ਵਜ਼ਾਰਤ ਦੇ ਵਿੱਚ ਸਨ, ਯਾਨੀ ਕਿ ਵਜ਼ਾਰਤ ਦੇ ਵਿੱਚ, ਪੰਜਾਬ ਦੀ ਵਜ਼ਾਰਤ ਦੇ ਵਿੱਚ ਜਿਹੜੇ ਸਿੱਖ ਮੰਤਰੀ ਸਨ, ਉਹਨਾਂ ਦੇ ਵਿੱਚ ਸ਼ਾਇਦ ਤੁਸੀਂ ਵੀ ਰਹੇ ਹੋ ਇਸ ਸਮੇਂ ਦੌਰਾਨ 'ਚ।
ਮੈਂ ਜੀ ਦੋ ਹਜ਼ਾਰ ਬਾਰਾਂ ਵਿੱਚ ਮੰਤਰੀ ਬਣੀ ਸੀ, ਪਰ ਮੈਂ ਚੌਦਾਂ ਮਾਰਚ ਨੂੰ ਸਹੁੰ ਚੁੱਕ ਕੇ ਤੇ ਤੀਹ ਮਾਰਚ ਨੂੰ ਅਸਤੀਫਾ ਦੇ ਦਿੱਤਾ ਸੀ।
ਹਾਂਜੀ। ਅੱਛਾ ਜੀ।
ਫਿਰ ਇਹ ਜਿਹੜੀਆਂ ਘਟਨਾਵਾਂ ਵਾਪਰੀਆਂ, ਇਹ ਬਾਰਾਂ ਤੋਂ ਬਾਅਦ ਪੰਦਰਾਂ ਤੋਂ ਬਾਅਦ
ਹਾਂ, ਨਹੀਂ, ਪਰ Jathedar ਸਾਹਿਬ ਦਾ ਤਾਂ ਜਿਹੜਾ ਸੰਦੇਸ਼ ਜਿਹੜਾ ਫਸੀਲ ਤੋਂ ਦਿੱਤਾ ਗਿਆ, ਉਹ ਤਾਂ ਦੋ ਹਜ਼ਾਰ ਸੱਤ ਤੋਂ ਸਤਾਰਾਂ।
ਨਹੀਂ, ਚਲੋ ਮੇਰਾ ਕਹਿਣ ਤੋਂ ਭਾਵ ਕਿ ਅਸੀਂ ਫਿਰ ਵੀ, ਮੈਂ ਫਿਰ ਵੀ ਘਟਨਾਵਾਂ, ਭਾਵੇਂ ਮੈਂ ਉਹਨਾਂ ਘਟਨਾਵਾਂ ਨਾਲ ਮੇਰਾ ਸੰਬੰਧ ਨਹੀਂ ਹੈਗਾ, ਫਿਰ ਵੀ ਮੈਂ ਹੁਕਮ ਮੰਨਦਿਆਂ ਹੋਇਆਂ ਉੱਥੇ ਜ਼ਰੂਰ ਜਾ ਕੇ ਆਪਣਾ ਸਪਸ਼ਟੀਕਰਨ ਦੇਵਾਂਗੀ।
ਹਾਂਜੀ ਜੀ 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 ਜੀ। ਤੇ ਦੂਜੇ ਬੰਨੇ ਕਿਵੇਂ ਸਾਬਕਾ Jathedar ਜਿਹੜੇ ਉਸ ਵੇਲੇ ਇਨਵੋਲਵ ਰਹੇ, ਕਿ ਉਹਨਾਂ ਦਾ ਜ਼ਿਕਰ ਇਹਦੇ ਵਿੱਚ ਅੱਜ ਆਇਆ ਜਾਂ ਕਿਵੇਂ ਰਹਿਣ ਵਾਲਾ ਅਗਲਾ ਅੱਗੇ ਜੀ?
ਨਹੀਂ, ਉਹ ਸਾਰਿਆਂ ਨੂੰ ਉਹਨਾਂ ਨੇ ਕਹਿ ਦਿੱਤਾ ਜਿਹੜੇ ਜਿਹੜੇ ਮਿਨਿਸਟਰ ਸੀ ਉਸ ਵੇਲੇ।
ਨਹੀਂ, ਮਿਨਿਸਟਰਾਂ ਤੋਂ ਇਲਾਵਾ ਜੋ ਉਸ ਵੇਲੇ ਜਿਹੜੇ Jathedar ਸਨ, ਖਾਸ ਕਰਕੇ Akal Takht Sahib ਦੇ Jathedar, ਜਦੋਂ ਇਹ ਫੈਸਲਾ ਇਹ ਰਾਮ ਰਹੀਮ ਦੇ ਮਾਮਲੇ ਦੇ ਵਿੱਚ ਜਿਹੜਾ ਮਾਫੀ ਦਿੱਤੀ ਜਾਂਦੀ ਹੈ ਜਾਂ ਫਿਰ ਇਹਦੇ
ਜੋ ਦੇਖੋ, ਇਹ ਤੇ ਉਹਨਾਂ ਨੇ ਫੈਸਲਾ ਜੇ ਬਾਅਦ ਚ ਕਰਨਾ, ਇਹਨਾਂ ਦਾ ਸੀਗਾ ਵੀ ਇਹ ਦੋਸ਼ੀ ਨੇ, ਉਹ ਦੋਸ਼ੀ ਕਰਾਰ ਦੇ ਦਿੱਤੇ ਤੇ ਬਾਕੀ ਮੰਤਰੀਆਂ ਨੂੰ ਬੁਲਾ ਲਏ, ਤੇ ਬਾਕੀ ਜਿਹੜਾ ਫੈਸਲਾ ਉਸ ਦਿਨ ਹੋਏਗਾ ਉਹ ਬਾਅਦ 'ਚ ਸੁਣਾਇਆ ਜਾਏਗਾ।
ਹੂੰ ਜੀ ਜੀ। ਇਹ ਕਹਿੰਦਾ ਤੁਹਾਡੇ ਕਹਿਣ ਦਾ ਭਾਵ ਕਿ ਜਦੋਂ Sukhbir Singh Badal ਹੁਣ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਜਦੋਂ ਵੀ ਜਾਣ, ਖੈਰ ਇਹਨਾਂ ਲਈ ਟਾਈਮ ਬਾਉਂਡ ਨਹੀਂ ਕੀਤਾ ਹਨਾ ਜੀ?
ਹਾਂ, ਪੰਦਰਾਂ ਦਿਨ ਦੇ ਵਿੱਚ ਵਿੱਚ ਕਿਹਾ ਉਹਨਾਂ ਨੂੰ, ਜਦੋਂ ਵੀ ਜਾ ਸਕਦੇ ਆ।
Sukhbir Singh ਬਾਦਲ ਲਈ ਟਾਈਮ ਬਾਉਂਡ ਨਹੀਂ, ਬਾਕੀ ਜਿਹੜੇ ਸਿੱਖ ਵਜ਼ੀਰ ਰਹੇ ਸੀ ਉਹਨਾਂ ਵਾਸਤੇ ਹੈਗਾ ਪੰਦਰਾਂ ਦਿਨ ਦਾ।
ਹਾਂਜੀ ਹਾਂਜੀ, ਸਾਰੇ ਜਾਣਗੇ, ਸਾਰਿਆਂ ਨੂੰ ਜਾਣਾ ਚਾਹੀਦਾ, ਮੰਨਣਾ ਚਾਹੀਦਾ।
ਹਾਂ, ਤੇ ਕਹਿਣ ਦਾ ਭਾਵ ਕਿ Sukhbir Singh Badal ਜਦੋਂ ਵੀ ਜਾਣਗੇ, ਕਹਿਣ ਦਾ ਭਾਵ ਕਿ ਉਦੋਂ ਤੱਕ ਤਾਂ ਉਹ ਤਨਖਾਹੀਆ ਕਰਾਰ ਘੋਸ਼ਿਤ ਰਹਿਣਗੇ, ਕਹਿਣ ਦਾ ਭਾਵ ਕਿ ਅੱਜ ਤੋਂ ਉਹ ਕੌਮ ਦੇ ਦੋਸ਼ੀ ਹੋ ਗਏ ਜੀ ਉਹ।
ਬਿਲਕੁਲ ਬਿਲਕੁਲ।
ਤੇ ਜਦੋਂ ਇਹ ਜਾਣਗੇ ਤਾਂ ਫਿਰ ਕੀ ਉਸ ਦਿਨ ਸਜ਼ਾ ਲਾਏਗੀ ਜਾਂ ਉਸ ਤੋਂ ਬਾਅਦ ਫਿਰ ਸਿੰਘ ਸਾਹਿਬ ਬੁਲਾਉਣਗੇ,
ਉੱਥੇ ਸਜ਼ਾ ਸਜ਼ਾ ਉਸ ਦਿਨ ਸੁਣਾ ਸਜ਼ਾ ਉਸ ਦਿਨ ਸੁਣਾਈ ਜਾਏਗੀ।
ਜਿਸ ਦਿਨ ਹੀ ਇਹ ਪੇਸ਼ ਹੋਣਗੇ?
ਉਹ ਸਾਹਮਣੇ ਖੜੇ ਉਹ ਸਾਹਮਣੇ ਖੜੇ ਹੋਣਾ ਪੈਂਦਾ ਨਾ ਦੋਸ਼ੀ ਨੂੰ।
ਜੀ ਜੀ।
ਜਿਸ ਤਰ੍ਹਾਂ ਜੱਜ ਬੋਲਦਾ ਤੇ ਦੋਸ਼ੀ ਖੜਾ ਹੁੰਦਾ, ਫਿਰ ਉਸ ਵੇਲੇ ਉਹ ਸਜ਼ਾ ਸੁਣਾਉਂਦੇ ਆ। ਇਸੇ ਤਰ੍ਹਾਂ
ਜਿਵੇਂ ਕਿ ਅੱਜ ਵੀ ਉਹ ਫਸੀਲ ਤੋਂ ਹੀ ਦਿੱਤਾ ਨਾ ਫੈਸਲਾ ਅੱਜ ਵੀ।
ਉਹ ਫਸੀਲ ਤੇ ਖੜੇ ਹੋ ਕੇ ਉਹਨਾਂ ਸੁਣਾਈ ਹੈ ਨਾ, ਉੱਥੇ ਖੜੇ ਹੋ ਕੇ ਸੁਣਾਉਣਗੇ ਉਹ, ਤੇ ਜਿਹੜੇ ਦੂਸਰੇ ਹੋਣਗੇ ਦੋਸ਼ੀ ਉਹ ਥੱਲੇ ਖੜੇ ਹੋਣਗੇ।
ਹਾਂ ਹਾਂ ਹਾਂ। ਜੀ ਜੀ ਜੀ। ਬੀਬੀ ਜੀ, ਮੇਰੇ ਕਹਿਣ ਦਾ ਭਾਵ ਕਿ ਜਿਸ ਦਿਨ ਹੁਣ ਪੇਸ਼ ਹੁਣ Sukhbir Singh Badal ਮੰਨ ਲਓ ਦੋ ਦਿਨਾਂ ਨੂੰ, ਚਾਰ ਦਿਨਾਂ ਨੂੰ ਜਾਂ ਮਹੀਨੇ ਤੱਕ ਜਾਣ, ਜਦੋਂ ਵੀ ਜਾਣਗੇ ਉਸੇ ਦਿਨ ਹੀ ਫੈਸਲਾ ਸੁਣਾ ਦਿੱਤਾ ਜਾਏਗਾ ਜੋ ਵੀ ਸੁਣਾਇਆ ਜਾਵੇ।
ਉਸੇ ਦਿਨ, ਉਸੇ ਦਿਨ।
ਤੇ ਇਹ ਹੁਣ ਜਿਵੇਂ ਸ਼੍ਰੋਮਣੀ Akali Dal ਸੁਧਾਰ ਲਹਿਰ ਜਿਨ੍ਹਾਂ ਵੱਲੋਂ ਜਾਣੀ ਕਿ ਇਹ ਮਾਮਲਾ ਚੁੱਕਿਆ ਗਿਆ, ਖਾਸ ਕਰਕੇ ਤੁਹਾਡੀ ਵੀ ਇਸ ਸਾਰੇ ਇਸ਼ੂ ਦੇ ਵਿੱਚ ਵੱਡੀ ਭੂਮਿਕਾ ਰਹੀ, ਬਤੌਰ ਸੁਧਾਰ ਲਹਿਰ ਤੁਸੀਂ ਕੀ ਮੰਨਦੇ ਹੋ, ਕੀ ਤੁਹਾਡਾ ਪ੍ਰਤੀਕਰਮ ਜਿਹੜਾ ਮੋਟੇ ਤੌਰ ਤੇ ਆਪਾਂ ਕਹਿ ਲਈਏ?
ਜੀ ਜੀ ਜੀ। ਇਹਦੇ ਵਿੱਚ ਵੀ ਜਿਹੜੇ ਦੇਖੋ, ਜਿਹੜੇ ਜਿਹੜੇ ਇਹਦੇ ਵਿੱਚ ਮੰਤਰੀ ਨੇ, ਜਿਹੜੇ ਇਹਦੇ ਵਿੱਚ ਵੀ ਉਸ ਵੇਲੇ ਦੇ ਸਮੇਂ ਦੇ ਮੰਤਰੀ ਰਹੇ ਆ, ਉਹ ਵੀ ਜਾਣਗੇ।
ਹਾਂ, ਜਿਵੇਂ ਕਿ ਸਿਕੰਦਰ ਸਿੰਘ ਮਲੂਕਾ ਹੁਣ ਤੁਹਾਡੇ ਨਾਲ ਨੇ, ਸਰਜੀਤ ਸਿੰਘ ਰੱਖੜਾ ਸਾਹਿਬ।
ਜਾਣਗੇ ਜੀ, ਜਾਣਗੇ, ਮੈਂ ਤਾਂ ਕਹਿ ਰਹੀ ਹਾਂ ਜਾਣਗੇ ਸਾਰੇ,
ਹਾਂ ਹਾਂ ਜੀ ਜੀ। ਇਹ ਕਹਿਣ ਦਾ ਭਾਵ ਕਿ ਜਦੋਂ ਇਹ ਸਪਸ਼ਟੀਕਰਨ ਸਾਰੇ ਜਿਹੜੇ ਮੰਤਰੀ ਦੇਣਗੇ, ਸਿੱਖ ਮੰਤਰੀ, ਤਾਂ ਫਿਰ ਕਈ ਤਰ੍ਹਾਂ ਦੀਆਂ ਤੰਦਾਂ ਤਾਂ ਹੋਰ ਵੀ ਖੁੱਲਣ ਖੁੱਲਣਗੀਆਂ।
ਕਿਉਂਕਿ ਸਭ ਨਾਲ ਹੋ ਸਕਦਾ। ਖੁੱਲਣਗੀਆਂ ਜੀ, ਉੱਥੇ ਲਿਖ ਕੇ ਦੇ ਆਏ ਸਾਰਾ ਕੁਛ,
ਹੂੰ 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 ਹੂੰ। ਇੱਕ ਮੇਰਾ ਹਾਂ ਇੱਕ ਮੇਰਾ ਸਵਾਲ ਬੀਬੀ ਜੀ ਉਹ ਫਿਰ ਖੜਾ ਹੈ ਕਿ ਜਿਹੜਾ ਉਸ ਸਮੇਂ ਦੇ ਜਿਹੜੇ Jathedar ਸਨ, ਗਿਆਨੀ ਗੁਰਬਚਨ ਸਿੰਘ ਸਨ ਸ਼ਾਇਦ, ਉਹਨਾਂ ਵੱਲ ਵੀ ਕੋਈ ਫੈਸਲਾ ਆਉਣ ਦੀ ਸੰਭਾਵਨਾ ਇਸ ਸਾਰੇ ਇਸ਼ੂ ਦੇ ਵਿੱਚ ਜਦੋਂ ਅੱਗੇ ਜਿਵੇਂ ਜਿਵੇਂ ਉੱਠੇਗਾ?
ਉਹਨਾਂ ਨੇ ਮੰਨ ਹੀ ਲਿਆ ਸਾਰਾ ਕੁਛ। ਇਹ ਤੇ ਜਵਾਬ ਜੀ ਸਿੰਘ ਸਾਹਿਬ ਹੀ ਦੱਸ ਸਕਦੇ ਆ।
ਜੀ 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 ਜੀ। ਕੋਈ ਅੱਗੇ ਸੁਧਾਰ ਲਹਿਰ ਦੀ ਬੈਠਕ ਤੁਸੀਂ ਇਸ ਫੈਸਲੇ ਤੋਂ ਬਾਅਦ ਕਰ ਰਹੇ ਹੋ ਕਿਤੇ ਮੀਟਿੰਗ?
ਅਸੀਂ ਜਲਦੀ ਕਰਾਂਗੇ ਜੀ।
ਜੀ ਜੀ।
e-Mission Punjabi.